ਦੁੱਖ ਸੁੱਖ ਅੱਗੇ ਪਿੱਛੇ ਚੱਲਦੇ, ਕੁਝ ਵੀ ਕਰ ਲੋ ਇਹ ਨਾ ਟਲਦੇ। ਹੋਣ ਹਨੇਰੇ ਜਿੰਨੇ ਮਰਜ਼ੀ, ਹਿੰਮਤ ਦੇ ਨਾਲ ਦੀਵੇ ਬਲਦੇ। ਦੇਸ਼ ਤਰੱਕੀ ਵੱਲ ਹੈ ਭਾਵੇਂ, ਫੁੱਟਪਾਥਾਂ ਤੇ ਬੱਚੇ ਪਲਦੇ। ਲੱਗੇ ਡਰ ਦੁਨੀਆ ਤੋਂ ਮੈਨੂੰ, ਆਪਣੇ ਇੱਕ ਦੂਜੇ ਨੂੰ ਸਲਦੇ। ਬੇਸ਼ੱਕ ਦੂਰੀ ਕੋਹਾਂ ਦੀ ਹੈ, ਬੇਸ਼ੱਕ ਦੂਰੀ ਕੋਹਾਂ ਦੀ ਹੈ, ਪਰ ਜਜ਼ਬਾਤ ਦਿਲਾਂ ਵਿੱਚ ਪਲਦੇ। ਚਿਹਰੇ ਤੇ ਇੱਕ ਪਹਿਨ ਮਖੌਟਾ, ਨਾਲ ਕਬੂਤਰ ਕਾਂ ਨੇ ਰਲਦੇ। ਕਾਸ਼ਦ ਹੀ ਜਦ ਵੈਰੀ ਸਿੰਮੀ, ਕਾਸ਼ਦ ਹੀ ਜਦ ਵੈਰੀ ਸਿੰਮੀ, ਹਾਏ ਕਿਸ ਦੇ ਹੱਥ ਸੁਨੇਹੇ ਘੱਲਦੇ, ਕਿਸ ਦੇ ਹੱਥ ਸੁਨੇਹੇ ਘੱਲਦੇ।